ਕੇਂਦਰੀ ਰੇਲਵੇ ਅਤੇ ਫੂਡ ਪ੍ਰੋਸੈਸਿੰਗ ਉਦਯੋਗ ਰਾਜ ਮੰਤਰੀ ravneet bittu ਪਟਿਆਲਾ ਪਹੁੰਚੇ, ਜਿੱਥੇ ਉਹਨਾਂ ਨੇ rajpura ਦੇ ਵਿੱਚ ਹਿੰਦੁਸਤਾਨ ਯੂਨੀਲੀਵਰ ਪਲਾਂਟ ਦਾ ਦੌਰਾ ਕੀਤਾ ਹੈ। ਉਹਨਾਂ ਨੇ Punjab ਦੇ ਵਿੱਚ ਟਮਾਟਰ ਦੇ ਉਤਪਾਦਨ ਅਤੇ ਪ੍ਰੋਸੈਸਿੰਗ ਨੂੰ ਉਤਸ਼ਾਹਤ ਕਰਨ ਦੇ ਲਈ ਇੱਕ ਵੱਡੀ ਪਹਿਲਕਦਮੀ ਦਾ ਐਲਾਨ ਕੀਤਾ ਹੈ। ravneet bittu ਨੇ ਕਿਹਾ ਹੈ ਕਿ ਫੂਡ ਪ੍ਰੋਸੈਸਿੰਗ ਇੰਡਸਟਰੀਜ਼ ਮੰਤਰਾਲਾ, ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਪੰਜਾਬ ਐਗਰੋ ਇੰਡਸਟਰੀਜ਼ ਅਤੇ HUL ਇਸ ਦਿਸ਼ਾ ਦੇ ਵਿੱਚ ਮਿਲ ਕੇ ਕੰਮ ਕਰਨਗੇ। rajpura ਦੇ ਵਿੱਚ ਹਿੰਦੁਸਤਾਨ ਯੂਨੀਲੀਵਰ ਪਲਾਂਟ ਨੂੰ ਸਾਲਾਨਾ 11,423 ਮੀਟ੍ਰਿਕ ਟਨ ਟਮਾਟਰ ਪੇਸਟ ਦੀ ਲੋੜ ਹੁੰਦੀ ਹੈ, ਪਰ Punjab ਤੋਂ ਸਿਰਫ 50 ਮੀਟ੍ਰਿਕ ਟਨ ਸਪਲਾਈ ਕੀਤੀ ਜਾਂਦੀ ਹੈ। ravneet bittu ਨੇ ਕਿਹਾ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਸਹਿਯੋਗ ਦੇ ਨਾਲ ਅੰਤਰਰਾਸ਼ਟਰੀ ਮਿਆਰਾਂ ਦੇ ਹਾਈਬ੍ਰਿਡ ਟਮਾਟਰ ਬੀਜ ਵਿਕਸਿਤ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ Punjab ਦੇ ਵਿੱਚ ਪਹਿਲਾਂ ਹੀ ਵਧੀਆ ਕੁਆਲਿਟੀ ਦੇ ਟਮਾਟਰ ਪੈਦਾ ਹੁੰਦੇ ਨੇ। ਕਿਸਾਨਾਂ ਨੂੰ ਉਚਿਤ ਕੀਮਤਾਂ ਦਾ ਭਰੋਸਾ ਦੇ ਕੇ ਟਮਾਟਰ ਦੇ ਉਤਪਾਦਨ ਨੂੰ ਉਤਸ਼ਾਹਿਤ ਕੀਤਾ ਜਾਵੇਗਾ। ਪ੍ਰੋਗਰਾਮ ਦੇ ਵਿੱਚ deputy commissioner Preeti Yadav, SSP Nanak Singh, SDM Avikesh Gupta ਅਤੇ HUL ਦੇ ਸੀਨੀਅਰ ਅਧਿਕਾਰੀ ਮੌਜੂਦ ਸਨ।
ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਉਰੇ, ਜਿਹਦੇ ਨਾਲ ਬਾਹਰੋਂ ਇਹਨਾਂ ਨੂੰ ਲੋੜ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ। ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ, ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ, ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ। ਪਰ ਅਸੀਂ ਸਾਡੇ ਕਿਉਂ ਨਹੀਂ ਇਹ, ਕਿਉਂਕਿ ਐਡਾ ਵੱਡੀ ਖਪਤ ਆ। ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ, ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣਗੀਆਂ ਵੀ ਇਹ ਕੀ ਚਾਹੁੰਦੇ ਆ, ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ, ਉਹ ਜੋ ਵੀ ਕੁਝ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਅਸੀਂ ਆਪਣੇ Punjab ਦੇ ਕਿਸਾਨ ਨੂੰ ਫਾਇਦਾ ਦੇ ਸਕੀਏ।
ਇਹ ਬਨੂੜ ਖੇਤਰ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ, ਇੱਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਖੇਤੀਬਾੜੀ।
ਪਰ ਮੈਂ ਸਮਝਦਾ 1% ਵੀ ਨਹੀਂ ਗਾ ਜਿੰਨਾ ਉਹਨਾਂ ਦੀ ਲੋੜ ਆ ਨਾ, ਉਹ Punjab 1% ਤੇ 99% ਉਹ ਬਾਹਰੋਂ ਲੈ ਰਹੇ ਆ।
ਹੂੰ
ਉਹ ਕਹਿੰਦੇ ਅਸੀਂ Punjab ਚੋਂ ਲੈਣਾ ਚਾਹੁੰਦੇ ਆ।
ਹੂੰ ਜੀ।
ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਹੈ ਜਿਹਦੇ ਨਾਲ ਅਸੀਂ Punjab ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ। ਉਹ ਇਹਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਮਹਿਕਮਾ, ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਮਹਿਕਮਾ ਉਹ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਇਹ, ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ। ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ। ਫਿਰ ਮੈਂ ਐਗਰੀਕਲਚਰ ਯੂਨੀਵਰਸਿਟੀ ਵੀਸੀ ਸਾਹਿਬ ਨਾਲ ਗੱਲ ਕਰਕੇ ਵੀ ਉਹੀ ਅਸੀਂ ਟਮਾਟਰ ਲਾਈਏ ਉਰੇ, ਜਿਹਦੇ ਨਾਲ ਬਾਹਰੋਂ ਇਹਨਾਂ ਨੂੰ ਲੋੜ ਨਾ ਪਵੇ ਤੇ ਸਾਡੇ ਕਿਸਾਨ ਦਾ ਫਾਇਦਾ ਹੋਵੇ। ਆਖਰ ਜੇ ਇਹ ਬਾਹਰੋਂ ਲੈ ਕੇ ਆ ਰਹੇ ਆ ਮਹਾਰਾਸ਼ਟਰ ਤੋਂ ਕਿਤੋਂ ਵੀ, ਇਹਨਾਂ ਨੂੰ ਵੀ ਤਾਂ ਉਹ ਟਰਾਂਸਪੋਰਟੇਸ਼ਨ, ਇਹਨਾਂ ਨੂੰ ਵੀ ਤਾਂ ਮਹਿੰਗਾ ਪੈਂਦਾ। ਪਰ ਅਸੀਂ ਸਾਡੇ ਕਿਉਂ ਨਹੀਂ ਇਹ, ਕਿਉਂਕਿ ਐਡਾ ਵੱਡੀ ਖਪਤ ਆ। ਤੇ ਉਹ ਜਿਹੜੀਆਂ ਡਿਸਕਸ਼ਨ ਆ ਮੇਨ ਇਹਨਾਂ ਦੇ ਪਲਾਂਟ ਵਾਲਿਆਂ ਨਾਲ, ਉਦੋਂ ਬਾਅਦ ਜਦੋਂ ਉਹ ਮੈਨੂੰ ਗੱਲਾਂ ਪਤਾ ਲੱਗਣਗੀਆਂ ਵੀ ਇਹ ਕੀ ਚਾਹੁੰਦੇ ਆ, ਤੇ ਅਸੀਂ ਆਪਣੀ ਯੂਨੀਵਰਸਿਟੀ ਨੂੰ ਉਹ ਸੀਡ ਆ, ਉਹ ਜੋ ਵੀ ਕੁਝ ਕਰਨਾ ਹੈ, ਕਿਵੇਂ ਕਰਨਾ ਹੈ, ਤੇ ਅਸੀਂ ਆਪਣੇ Punjab ਦੇ ਕਿਸਾਨ ਨੂੰ ਫਾਇਦਾ ਦੇ ਸਕੀਏ।
ਇਹ ਬਨੂੜ ਖੇਤਰ ਦੇ ਵਿੱਚ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਟਮਾਟਰ, ਇੱਧਰ ਵੀ ਬਹੁਤ ਜ਼ਿਆਦਾ ਹੁੰਦਾ ਜੀ ਖੇਤੀਬਾੜੀ।
ਪਰ ਮੈਂ ਸਮਝਦਾ 1% ਵੀ ਨਹੀਂ ਗਾ ਜਿੰਨਾ ਉਹਨਾਂ ਦੀ ਲੋੜ ਆ ਨਾ, ਉਹ Punjab 1% ਤੇ 99% ਉਹ ਬਾਹਰੋਂ ਲੈ ਰਹੇ ਆ।
ਹੂੰ
ਉਹ ਕਹਿੰਦੇ ਅਸੀਂ Punjab ਚੋਂ ਲੈਣਾ ਚਾਹੁੰਦੇ ਆ।
ਹੂੰ ਜੀ।
ਮੈਂ ਇਹ ਗੱਲ ਉਹਨਾਂ ਨਾਲ ਕਰਨਾ ਵੀ ਚਾਹੁੰਦਾ ਵੀ ਕੀ ਤੁਹਾਡੀ ਜ਼ਰੂਰਤਾਂ ਏ ਜਿਹਦੇ ਨਾਲ ਅਸੀਂ Punjab ਦੇ ਕਿਸਾਨ ਨੂੰ ਕਹਿ ਸਕੀਏ ਵੀ ਭਾਈ ਇਹ ਤੁਸੀਂ ਉਰੇ ਆਪਣਾ ਪੈਦਾਵਾਰ ਕਰੋ। ਉਹ ਇਹਨਾਂ ਦੇ ਤੇ ਐਗਰੀਕਲਚਰ ਯੂਨੀਵਰਸਿਟੀ ਤੇ ਸਾਡਾ ਮਹਿਕਮਾ, ਕਿਉਂਕਿ ਮੇਰੇ ਕੋਲ ਜਿਹੜਾ ਫੂਡ ਪ੍ਰੋਸੈਸਿੰਗ ਮਹਿਕਮਾ ਉਹ ਇਸੇ ਚੀਜ਼ ਦਾ ਮੇਰੇ ਅੰਡਰ ਆਉਂਦੀਆਂ ਇਹ, ਉਹ ਕਿਸਾਨ ਦਾ ਫਾਇਦਾ ਹੋ ਸਕੇ ਤੇ ਇਹਨਾਂ ਦਾ ਵੀ ਫਾਇਦਾ ਹੋਵੇ। ਇਹ ਚੀਜ਼ ਆ ਜਿਹੜੀ ਉਹ ਮੀਟਿੰਗ ਤੋਂ ਬਾਅਦ ਮੈਂ ਇਹਦਾ ਜੋ ਵੀ ਅੱਗੇ ਕਿਵੇਂ ਕਿਸਾਨਾਂ ਨੂੰ ਫਾਇਦਾ ਹੋ ਸਕਦਾ ਉਹ ਕਰੂੰਗਾ।